ਸਾਰਿਆਂ ਨੂੰ ਉਮੀਦ ਕਰਦੇ ਆ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆ ਬਾਈ ਬੁੱਧਵਾਰ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਆਪਾਂ ਆਏ ਹੋਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਨੌਂ ਟਰੈਕਟਰ ਦਿਖਾਵਾਂਗੇ। ਪੰਜਾਬ ਤੇ ਹਰਿਆਣਾ ਨੰਬਰ ਆ, ਉੱਚਾ ਤੇ ਨੀਵੇਂ ਮਾਡਲ ਦੋਨੋਂ ਆ, ਘੱਟ ਰੇਟ ਵਾਲੇ ਵੀ ਆ, ਵੱਧ ਰੇਟ ਵਾਲੇ ਵੀ ਆ, ਹਨਾ। ਤੇ ਹੁਣ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ?
ਬਹੁਤ ਵਧੀਆ ਜੀ, ਹੋਰ ਸੁਣਾਓ?
ਬਹੁਤ ਵਧੀਆ, ਸਿਹਤਾਂ ਠੀਕ ਨੇ ਜੀ?
ਹਾਂਜੀ ਹਾਂ, ਵਧੀਆ।
ਤੇ ਬਾਈ ਮੈਂ ਵੀਡੀਓ ਦੇ ਵਿੱਚ ਪਹਿਲਾਂ ਹੀ ਦੱਸਤਾ ਵੀ ਨੌਂ ਟਰੈਕਟਰ ਦਿਖਾਵਾਂਗੇ ਤੇ ਜਿਹੜੇ ਬਾਈ ਹੈਪੀ ਰੇਟ ਆਪਾਂ ਰੱਖਣੇ ਆ ਬਿਲਕੁਲ ਜੈਨੂਅਨ ਰੱਖਣੇ ਆ, ਠੀਕ ਆ?
ਹਾਂਜੀ। ਹਾਂ, ਜੈਨੂਅਨ ਜੀ।
ਹਾਂ, ਵੀ ਆਪਾਂ ਡਿਸਕਾਊਂਟ ਭਾਂਦੀ ਆਪਾਂ ਘੱਟ ਦੇ ਲਈਏ, ਪਰ ਆਪਾਂ ਰੇਟ ਜਦੋਂ ਪਹਿਲਾਂ ਹੀ ਜੈਨੂਅਨ ਕਰ ਦਾਂਗੇ ਫਿਰ ਆਪਾਂ ਨੂੰ ਡਿਸਕਾਊਂਟ ਦੇਣ ਦੀ ਵੀ ਜ਼ਰੂਰਤ ਨਹੀਂ, ਹਨਾ।
ਹਾਂ, ਸਹੀ ਗੱਲ ਹੈ।
ਹੁਣ ਬਾਈ ਆਪਾਂ ਸੱਠ ਤੋਂ ਸ਼ੁਰੂ ਕਰੀਏ।
ਹਾਂਜੀ।
ਲੈ ਬਈ ਸੱਠ ਤੋਂ ਆਪਾਂ ਸ਼ੁਰੂ ਕਰਨ ਲੱਗੇ ਆ। ਹੈਪੀ ਬਾਈ, ਕਿਹੜਾ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ।
ਠੀਕ ਆ।
ਪੰਜਾਬ ਨੰਬਰ ਆ, ਫਸਟ ਪਾਰਟੀ ਦਾ ਜੀ।
ਠੀਕ ਹੈ ਜੀ।
ਟਾਇਰ ਟੂ ਟਰੈਕਟਰ ਦੇ B K T ਦੇ ਰੇਡੀਅਲ ਨਵੇਂ ਨੇ ਜੀ।
ਠੀਕ ਆ।
ਟਰੈਕਟਰ ਸਾਰਾ ਜੈਨੂਅਨ ਆ ਜੀ।
ਠੀਕ ਹੈ ਜੀ।
ਕੈਸ਼ ਦਾ ਹੀ ਟਰੈਕਟਰ ਹੈ ਜੀ।
ਕੈਸ਼ ਦਾ?
ਹਾਂਜੀ।
ਪਹਿਲੀ ਪਾਰਟੀ ਦਾ?
ਹਾਂ, ਫਸਟ ਪਾਰਟੀ।
ਪਹਿਲੀ ਪਾਰਟੀ ਦਾ ਬਾਈ ਟਰੈਕਟਰ ਆ ਗਿਆ। ਤੇ ਜੇ ਚਾਰੋਂ ਟਾਇਰਾਂ ਦੀ ਗੱਲਬਾਤ ਕਰੀਏ ਬਾਈ, ਚਾਰੋਂ ਟਾਇਰ ਤਾਂ ਬਾਈ ਜਮੇ ਨਵੇਂ ਪਏ ਹੋਏ ਆ, ਹਨਾ।
ਨਵੇਂ ਵਰਗੇ ਨੇ ਜੀ।
ਆਹ ਹਜੇ ਤਾਂ ਆਹ ਬੰਬਲ ਵਗੈਰਾ ਉਵੇਂ ਆ
ਮੂਹਰਲੇ ਵੀ ਗੋਲ ਗੁੱਡੀ ਵਾਲੇ ਨਵੇਂ ਆ ਜੀ, ਮਗਰਲੇ B K T ਦੇ ਰੇਡੀਅਲ ਚ ਨਵੇਂ ਆ ਜੀ।
ਵੀ। ਠੀਕ ਆ ਜੀ। ਆਹ ਰੈਮ ਰੂਮ ਬਾਈ ਬਹੁਤ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ ਤੇ ਮਰਗਾੜ ਵਗੈਰਾ ਵੀ ਬਾਈ ਕਿਤੇ ਕੋਈ ਟੱਚਿੰਗ ਵਗੈਰਾ ਤਾਂ ਨਹੀਂ ਹੋਈ?
ਨਹੀਂ ਨਹੀਂ, ਚੰਗਾ ਟਰੈਕਟਰ ਹੈ ਜੀ ਪੂਰਾ।
ਠੀਕ ਆ ਬਾਈ।
ਕੱਲੀ ਛਤਰੀ ਨਹੀਂ ਹੈਗੀ ਇਹਦੇ ਨਾਲ।
ਕੱਲੀ ਛਤਰੀ ਨਹੀਂ ਹੈਗੀ। ਪੰਜਾਬ ਨੰਬਰ ਆ ਗਿਆ ਹਨਾ ਬਾਈ?
ਹਾਂ, ਡੰਡਾ ਫੱਟੀ ਸਭ ਕੁਝ ਨਾਲ ਹੈ।
ਹਾਂ, ਤੇ ਬਾਈ ਡਬਲ ਕਲੱਚ ਦੇ ਵਿੱਚ ਆ ਗਿਆ ਇਹ?
ਹਾਂ, ਡਬਲ ਕਲੱਚ ਫੁੱਲ ਟੌਪ ਹੈ ਬਾਈ, ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ, ਰਿਵਰਸ ਪੀਟੀਓ ਵਾਲਾ ਜੀ।
ਜੀ ਬਾਈ। ਤੇ ਹੈਪੀ ਬਾਈ, ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਕਿੰਨੀ?
ਡਿਮਾਂਡ ਇਹਦੀ ਸਾਢੇ ਚਾਰ ਲੱਖ ਰੁਪਈਆ ਜੀ।
ਸਾਢੇ ਚਾਰ।
ਹਾਂਜੀ।
ਤੇ ਬਾਈ ਲੈਣ ਦੇਣ ਫਿਰ ਕਿੰਨੇ ਚ?
ਇਹ ਆਪਾਂ ਦੇ ਦਿਆਂਗੇ ਚਾਰ ਲੱਖ ਵੀਹ ਹਜ਼ਾਰ ਦਾ ਜੀ।
ਚਾਰ ਵੀਹ ਚ। ਤੇ ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਕਰ ਦੋਗੇ ਹਨਾ?
ਮੌਕੇ ਤੇ ਮਾੜਾ ਮੋਟਾ ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ, ਠੀਕ ਆ ਬਾਈ। ਚਾਰ ਵੀਹ ਦੇ ਵਿੱਚ ਬਾਈ ਵਰਗਿਆਂ ਤੋਂ ਆਹ ਟਰੈਕਟਰ ਲੈ ਕੇ ਜਾ ਸਕਦੇ ਹੋ ਬਾਈ, ਤੇ ਬਾਕੀ ਮੌਕੇ ਦੇ ਉੱਪਰ ਬਾਈ ਹੋਰ ਮਾਨਤਾਨ ਕਰੋਗੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਹੁਣ ਆ ਗਿਆ ਅੱਠ ਸੌ ਪਚਵੰਜਾ, ਇਹਦੇ ਬਾਰੇ ਦੱਸੋ ਜੀ।
ਹਾਂ, ਇਹ ਦੋ ਹਜ਼ਾਰ ਨੌ ਮਾਡਲ ਆ ਬਾਈ।
ਠੀਕ ਆ।
ਇਹ ਵੀ ਪਾਵਰ ਸਟੀਅਰਿੰਗ, ਰਿਵਰਸ ਪੀਟੀਓ ਵਾਲਾ, ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ ਜੀ।
ਹਾਂ,
ਸਾਰਾ ਜੈਨੂਅਨ ਟਰੈਕਟਰ ਹੈ ਜੀ, ਫਸਟ ਪਾਰਟੀ ਦਾ ਇਹ ਵੀ।
ਪਹਿਲੀ ਪਾਰਟੀ ਦਾ ਆ ਗਿਆ।
ਹਾਂਜੀ।
ਠੀਕ ਆ ਬਾਈ। ਕਾਗਜ਼ਾਂ ਪੱਤਰਾਂ ਦਾ ਓਕੇ ਹੈ ਜੀ?
ਓਕੇ ਓਕੇ ਜੀ, ਸਾਰੇ ਪ੍ਰੂਫ ਵਗੈਰਾ ਸਭ ਕੁਝ ਮਿਲੂਗਾ ਨਾਲ ਜੀ।
ਸਾਰਾ ਕੁਝ ਨਾਲ ਮਿਲੂਗਾ ਹੈ।
ਲੁਧਿਆਣੇ ਏਰੀਆ ਦਾ ਟਰੈਕਟਰ ਹੈ ਜੀ।
ਪੰਜਾਬ ਨੰਬਰ ਹੈ। ਤੇ ਬਾਈ ਹੈਪੀ, ਇਹ ਕਿਹੜਾ ਕਿਹੜੀ ਪਾਰਟੀ ਦਾ ਨਾਮ ਆ ਗਿਆ?
ਹਾਂਜੀ ਹਾਂ, ਇਹ ਫਸਟ ਓਨਰ ਹੀ ਹੈ ਵੀਰੇ।
ਪਹਿਲੀ ਓਨਰ।
ਹਾਂਜੀ।
ਠੀਕ ਹੈ ਜੀ, ਪਹਿਲੀ ਪਾਰਟੀ ਦੇ ਨਾਮ ਆ ਗਿਆ ਬਾਈ ਤੇ ਦੋ ਹਜ਼ਾਰ ਨੌ ਮਾਡਲ ਆ।
ਹਾਂ, ਟਰੈਕਟਰ ਬਹੁਤ ਚੰਗਾ ਜੀ।
ਤੇ ਟਰੈਕਟਰ ਬਾਈ ਅਖਰੋਟ ਵਾਂਗੂ ਨਾ ਸੁੱਕਾ ਪਿਆ ਹੋਇਆ, ਆ ਦੇਖੋ ਸਾਰਾ ਜਿਹੜਾ ਇੰਜਣ ਆ ਬਿਲਕੁਲ ਬਰੀਕੀ ਨਾਲ ਆਪਾਂ ਵੀਡੀਓ ਬਣਾ ਦਿੰਨੇ ਆ, ਬਿਲਕੁਲ ਸਾਫ਼ ਪਿਆ ਹੋਇਆ ਬਾਈ।
ਹਾਂ,
ਜੇ ਹੁਣ ਬੈਕ ਸਾਈਡ ਦੀ ਗੱਲਬਾਤ ਕਰੀਏ,
ਅਰੇ B K T commander ਦੇ ਟਾਇਰ ਨੇ, ਨੱਬੇ ਪੈਸੇ ਟਾਇਰ ਆ ਜੀ।
ਹਾਂ, ਤੇ ਬੈਕ ਸਾਈਡ ਤੋਂ ਵੀ ਟਰੈਕਟਰ ਬਿਲਕੁਲ ਬਾਈ ਜੈਨੂਅਨ ਆ, ਕਿਤੇ ਵੀ ਕੋਈ ਟਰੈਕਟਰ ਦੇ ਟਿਪ ਟੌਪ ਨਹੀਂ ਹੋਇਆ, ਕਨੋਪੀ ਵਗੈਰਾ ਲੱਗੀ ਹੋਈ ਆ। ਜੇ ਚਾਰੋਂ ਟਾਇਰਾਂ ਦੀ ਗੱਲਬਾਤ ਕਰੀਏ ਹੈਪੀ ਬਾਈ, ਕਿੰਨੇ ਪੈਸੇ ਪਏ ਹੋਏ ਆ?
ਮਗਰਲੇ ਟਾਇਰ ਤਾਂ ਨੱਬੇ ਪਚਾਨਵੇਂ ਪੈਸੇ ਨੇ, ਮੂਹਰਲੇ ਟਾਇਰ ਸੱਠ ਪੈਂਹਠ ਪੈਸੇ।
ਸੱਠ ਪੈਂਹਠ ਪੈਸੇ ਹਨਾ।
ਹਾਂਜੀ।
ਪਾਵਰ ਸਟੀਅਰਿੰਗ ਆ ਗਿਆ ਬਾਈ। ਤੇ ਜੇ ਬਾਈ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਹੈਗੀ ਆ ਤਿੰਨ ਪਝੱਤਰ।
ਹਾਂ, ਡਿਮਾਂਡ ਤਿੰਨ ਲੱਖ ਪਝੱਤਰ ਹਜ਼ਾਰ ਹੈ ਬਾਈ। ਹਾਂਜੀ।
ਤੇ ਲੈਣ ਦੇਣ ਬਾਈ ਫਿਰ ਕਿੰਨੇ ਚ ਕਰ ਲਓਗੇ?
ਇਹ ਆਪਾਂ ਸਾਢੇ ਤਿੰਨ ਲੱਖ ਰੁਪਏ ਦਾ ਦੇ ਦੇਂਗੇ।
ਸਾਢੇ ਤਿੰਨ ਦਾ।
ਹਾਂ, ਬੰਦਾ ਭਾਵੇਂ ਵਾਹ ਕੇ ਤਸੱਲੀ ਕਰਕੇ ਲੈ ਕੇ ਜਾਵੇ, ਬੜਾ ਚੰਗਾ ਰੇਟ ਹੈ ਜੀ।
ਠੀਕ ਆ ਬਾਈ। ਲੈ ਬਾਈ, ਤੇ ਹੁਣ ਆ ਬਾਈ ਆਪਾਂ ਆਰ ਐਕਸ ਮਾਰਕੇ ਵਾਲਾ ਸਾ ਸੋਨਾਲੀਕਾ ਸੱਤ ਸੌ ਪੰਜਾਹ ਦਿਖਾਉਣ ਲੱਗੇ ਆ।
ਹਾਂਜੀ।
ਤੇ ਬਾਈ ਇਹਦੇ ਬਾਰੇ ਦੱਸੋ ਜੀ।
ਇਹ ਉੱਨੀ ਦੇ ਮਾਰਕੇ ਨੇ, ਆਰ ਸੀ ਵੀਹ ਦੀ ਹੈ ਜੀ।
ਠੀਕ ਆ।
ਟਰੈਕਟਰ ਸਾਰਾ ਜਿਹਨੂੰ ਉਹਨਾਂ ਜੀ ਫਸਟ ਪਾਰਟੀ ਦਾ, ਨਾਲ ਦੇ ਟਰੈਕਟਰ ਦੇ ਅੱਸੀ ਪੈਸੇ ਪਏ ਨੇ ਜੀ।
ਹਾਂ,
ਸੋਲਾਂ ਸੌ ਪੈਂਤੀ ਚਾਲੀ ਘੰਟੇ ਚੱਲਿਆ ਹੋਇਆ ਜੀ।
ਸੋਲਾਂ ਸੌ ਪੈਂਤੀ ਚਾਲੀ।
ਹਾਂ, ਇਹ ਵੀ ਪੰਜਾਬ ਨੰਬਰ ਆ, ਫਸਟ ਪਾਰਟੀ ਦਾ, ਕੈਸ਼ ਦਾ ਟਰੈਕਟਰ ਹੈ ਜੀ।
ਠੀਕ ਆ ਬਾਈ। ਠੀਕ ਹੈ ਜੀ। ਕਨੋਪੀ ਵਗੈਰਾ ਬਾਈ ਬਹੁਤ ਸੋਹਣੀ ਸਾਫ਼ ਕੰਡੀਸ਼ਨ ਦੇ ਵਿੱਚ ਲੱਗੀ ਹੋਈ ਆ।
ਹਾਂ, ਆ ਦਿਖਾਇਓ, ਇਹਦੇ ਸੀਲਾਂ ਸੂਲਾਂ ਨਾ ਰੇਸ ਵਾਲੀਆਂ ਉਵੇਂ ਹੀ ਪਈਆਂ ਨੇ, ਹਜੇ ਤੇ ਕੁਝ ਨਹੀਂ ਛੇੜਖਾਨੀ ਹੋਈ ਇਹਦੇ ਨਾਲ।
ਹਾਂ ਬਿਲਕੁਲ ਬਾਈ।
ਇਹਦੇ ਕਲਮ ਵੀ ਲੱਗੀ, ਆਪਾਂ ਦੇਣਦਾਰ ਆ ਜੀ। ਆ ਵਿੱਚੋਂ ਮਗਰਾੜ ਮੂੜ ਕਰਾਇਓ ਚੈੱਕ, ਆ ਸ਼ੀਸ਼ੇ ਵਰਗੇ ਟਰੈਕਟਰ।
ਠੀਕ ਆ ਬਾਈ। ਵੀ ਮਤਲਬ ਕਿ ਜਿੰਨਾ ਵੀ ਟਰੈਕਟਰ ਹੈਗਾ ਸਾਰਾ ਓਰੀਜਨਲ ਆ ਬਾਈ।
ਹਾਂਜੀ ਹਾਂ।
ਬਹੁਤ ਸੋਹਣਾ ਜਿਹੜਾ ਛਿੱਕੇਬੰਦ ਟਰੈਕਟਰ ਪਿਆ ਹੋਇਆ ਬਾਈ, ਠੀਕ ਆ। ਤੇ ਮਲਾਈ ਵਰਗੀ ਸ਼ੋਅ ਪਈ ਹੋਈ ਆ। ਬੈਕ ਸਾਈਡ ਤੋਂ ਟਰੈਕਟਰ ਦੀ ਗੱਲਬਾਤ ਕਰੀਏ, ਬਹੁਤ ਸੋਹਣਾ ਸਾਫ਼ ਪਿਆ ਹੋਇਆ ਆ। ਹੁੱਕ ਹੁੱਕ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਓ। ਜਿਹੜੇ ਟਰੈਕਟਰ ਘਰ ਕਿਰਾਏ ਭਾੜਿਆਂ ਤੇ ਚੱਲੇ ਹੁੰਦੇ ਆ, ਉਹਨਾਂ ਦੀਆਂ ਆਹ ਚੀਜ਼ਾਂ ਵੱਡੀਆਂ ਪਈਆਂ ਹੁੰਦੀਆਂ।
ਹਾਂ,
ਟਰੈਕਟਰ ਜਿੰਨਾ ਵੀ ਹੈਗਾ ਸਾਰਾ ਬਹੁਤ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ। ਤੇ ਹੈਪੀ ਬਾਈ, ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਕਿੰਨੀ?
ਡਿਮਾਂਡ ਪੰਜ ਲੱਖ ਆ ਬਾਈ।
ਪੰਜ।
ਹਾਂਜੀ,
ਤੇ ਬਾਈ ਲੈਣ ਦੇਣ ਫਿਰ ਕਿੰਨੇ ਚ ਕਰ ਲਓਗੇ?
ਇਹ ਆਪਾਂ ਟਰੈਕਟਰ ਚਾਰ ਲੱਖ ਪੈਂਹਠ ਹਜ਼ਾਰ ਦਾ ਦੇ ਦਾਂਗੇ ਜੀ।
ਚਾਰ ਪੈਂਹਠ ਦਾ।
ਹਾਂਜੀ, ਟਰੈਕਟਰ ਵੇਖਣ ਨੂੰ ਨਾਂ ਦਾ ਹੀ ਹੈਗਾ ਜੀ, ਨਾਂ ਦਾ ਹੀ ਉੱਨੀ ਵੀਹ ਮਾਡਲ ਆ, ਉਹਦਾ ਪੱਚੀ ਵਾਲੀ ਕੰਡੀਸ਼ਨ ਹੀ ਪਈ ਆ ਜੀ।
ਤੇ ਚਲੋ ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜੂ ਹਨਾ। ਹਾਂ, ਪੱਚੀ ਵਾਲੀ ਪਈ ਆ ਬਾਈ।
ਹਾਂਜੀ,
ਸ਼ੋ ਸ਼ੂ ਐ ਜਮਾ ਚੌਂਕਦੀ ਆ ਬਾਈ ਪੂਰੀ। ਤੇ ਜੇ ਹੁਣ ਬਾਈ ਆਪਾਂ
ਆਹ ਸਵਰਾਜ ਜੀ।
ਅੱਠ ਸੌ ਪਚਵੰਜਾ ਹਨਾ, ਦੋ ਹਜ਼ਾਰ ਤੇਰਾਂ ਮਾਡਲ ਆ ਗਿਆ ਬਾਈ ਇਹ, ਦੋ ਹਜ਼ਾਰ ਤੇਰਾਂ ਮਾਡਲ ਆ ਗਿਆ ਬਾਈ, ਪਹਿਲੀ ਪਾਰਟੀ ਦਾ।
ਹਾਂਜੀ, ਆਹ ਦੋ ਹਜ਼ਾਰ ਤੇਰਾਂ ਜੀ, ਪਹਿਲੀ ਪਾਰਟੀ ਦੇ ਵੀ, ਪਟਿਆਲਾ ਨੰਬਰ ਹੈ ਜੀ।
ਤੇ ਪਟਿਆਲਾ ਨੰਬਰ ਆ ਗਿਆ ਬਾਈ ਹਨਾ।
ਹਾਂਜੀ,
ਲਓ ਜੀ, ਤੇ ਬਾਈ ਹੋਰ ਇਹਦੇ ਬਾਰੇ ਦੱਸੋ ਜੀ।
ਟਰੈਕਟਰ ਬਹੁਤ ਚੰਗਾ ਬਾਈ, ਟੌਪ ਮਾਡਲ ਟਰੈਕਟਰ ਹੈ ਇਹ, ਥ੍ਰੀ ਸਪੀਡ ਵੀ ਹੋਇਆ ਹੋਇਆ ਜੀ।
ਠੀਕ ਆ, ਤਿੰਨ ਸਪੀਡ ਹੋਇਆ ਹੋਇਆ।
ਹਾਂ,
ਠੀਕ ਆ। ਤੇ ਜੇ ਚਾਰੋਂ ਟਾਇਰਾਂ ਦੀ ਗੱਲਬਾਤ ਕਰੀਏ ਬਾਈ, ਚਾਰੋਂ ਟਾਇਰ ਹਾਂ
ਟਾਇਰ ਤਾਂ ਨਵੇਂ ਹੀ ਨੇ ਜੀ ਚਾਰੇ, ਮਗਰਲੇ ਐਮ ਆਰ ਐਫ ਦੇ, ਮੂਹਰਲੇ ਗੁੱਡੀਅਰ ਦੇ ਨੇ ਜੀ।
ਗੁੱਡੀਅਰ ਦੇ ਆ ਗਏ।
ਹਾਂ, ਇਹ ਪਿਓਰ ਡੀਟੀ ਮਾਡਲ ਆ, ਛੇ ਨਟਾਂ ਵਾਲੀ, ਹੱਬ ਵਾਲਾ, ਡਿਸਟ੍ਰੀਬਿਊਟਰ ਵਾਲਾ ਜੀ।
ਠੀਕ ਹੈ ਜੀ। ਤੇ ਜੇ ਹੁਣ ਬੈਕ ਸਾਈਡ ਦੀ ਗੱਲਬਾਤ ਕਰੀਏ ਬਾਈ, ਬੈਕ ਸਾਈਡ ਤੇ ਜਿਹੜਾ ਟਰੈਕਟਰ ਆ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਡੰਡਾ ਫੱਟੀ ਇਸ ਟਰੈਕਟਰ ਦਾ ਬਾਈ ਮਿਲ ਜੂਗਾ ਨਾਲ। ਤੇ ਪੰਜਾਬ ਨੰਬਰ ਆ ਗਿਆ ਬਾਈ ਪਹਿਲੀ ਪਾਰਟੀ ਦਾ। ਸਾਰਿਆਂ ਨੂੰ ਪਲੱਸ ਪੁਆਇੰਟ ਟਰੈਕਟਰ ਦਾ ਇਹ ਆ। ਤੇ ਜੇ ਹੈਪੀ ਬਾਈ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਕਿੰਨੀ?
ਡਿਮਾਂਡ ਬਈ ਇਹਦੀ ਚਾਰ ਲੱਖ ਸੱਤਰ ਹਜ਼ਾਰ ਹੈ ਜੀ।
ਚਾਰ ਸੱਤਰ।
ਹਾਂਜੀ, ਲੈਣ ਦੇਣ ਆਪਾਂ ਇਹ ਟਰੈਕਟਰ ਚਾਰ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਤੇ ਬਾਈ ਲੈਣ ਦੇਣ ਚਾਰ ਚਾਲੀ ਦਾ।
ਹਾਂਜੀ, ਬਾਕੀ ਤੀਹ ਪੈਂਤੀ ਹਜ਼ਾਰ ਦਾ ਥ੍ਰੀ ਸਪੀਡ ਵਾਲੇ ਦੇ ਵੀ ਟਰੈਕਟਰ ਦੇ ਐਕਸਟਰਾ ਲੱਗਿਆ ਹੋਇਆ ਬਾਈ ਯਾਰ।
ਚਲੋ ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਤਾਂ ਕਰੋਗੇ ਹੀ ਹਨਾ। ਠੀਕ ਆ। ਲਓ ਜੀ, ਚਾਰੋਂ ਸਾਈਡਾਂ ਤੋਂ ਆਪਾਂ ਟਰੈਕਟਰ ਤੁਹਾਨੂੰ ਬਰੀਕੀ ਨਾਲ ਬਾਈ ਦਿਖਾਤਾ। ਜਿਹੜਾ ਨੰਬਰ ਆ ਸਕਰੀਨ ਦੇ ਬਾਈ ਉੱਤੇ ਆ। ਹੁਣ ਆਪਾਂ ਦਿਖਾਉਣ ਲੱਗੇ ਆ ਬਾਈ ਸੱਤ ਸੌ ਚੁਤਾਲੀ
ਸੱਤ ਸੌ ਚੁਤਾਲੀ, ਇਹ ਵੀਹ ਮਾਡਲ ਆ ਬਾਈ, ਆਰ ਸੀ, ਹਾਂ, ਆਰ ਸੀ ਇੱਕੀ ਦੇ ਬਵੰਜਾ ਐਚ ਪੀ ਵਾਲਾ ਜੀ, ਐਕਸ ਟੀ ਮਾਡਲ,
ਐਕਸ ਟੀ ਮਾਡਲ ਆ ਨਾ। ਠੀਕ ਆ। ਆ ਬਾਈ ਸੀਲਾਂ ਵਗੈਰਾ ਹਜੇ ਤਾਈਂ ਟਰੈਕਟਰ ਦੀਆਂ ਖੁੱਲੀਆਂ ਨਹੀਂ ਹੈਗੀਆਂ, ਉਵੇਂ ਆ ਤੇ ਬਿਲਕੁਲ ਸੀਲਡ ਪਿਆ ਹੋਇਆ ਟਰੈਕਟਰ ਆ ਬਾਈ।
ਸਾਰਾ ਸੀਲ ਟਰੈਕਟਰ ਹੈ ਜੀ। ਹਾਂ, ਆ ਦੇਖੋ ਦੋ ਹਜ਼ਾਰ ਗਿਆਰਾਂ ਦੇ ਵੀਹ ਦਾ ਜਮਾ ਲਾਸਟ ਦਾ ਜੀ, ਕਾਪੀ ਇਹਦੀ ਇੱਕੀ ਮਾਡਲ ਦੀ ਹੈ ਜੀ।
ਹਾਂ ਠੀਕ ਆ ਬਾਈ। ਜੇ ਹੈਪੀ ਬਾਈ ਇਹਦੇ ਚਾਰੋਂ ਟਾਇਰਾਂ ਦੀ ਗੱਲਬਾਤ ਕਰੀਏ, ਚਾਰੋਂ ਟਾਇਰ
ਟਾਇਰ ਇਹਦੇ ਅੱਸੀ ਪੈਸੇ ਵਾਂਗੂ ਆ ਜੀ, ਪਚੱਤਰ ਤੋਂ ਅੱਸੀ ਪੈਸੇ ਨਾਲ ਦੇ ਨੇ ਜੀ।
ਪਚੱਤਰ ਤੋਂ ਅੱਸੀ ਪੈਸੇ ਨਾਲ ਦੇ ਟਾਇਰ ਆ ਬਾਈ। ਤੇ ਮਰਗਾੜ ਵਗੈਰਾ ਬਾਈ ਉੱਤੇ ਤੋਂ ਤੇ ਥੱਲੇ ਤੋਂ ਚੰਗੀ ਤਰ੍ਹਾਂ ਕਰ ਲਓ ਚੈੱਕ। ਤੇ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਮਰਗਾੜ ਪਏ ਹੋਏ ਆ। ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਸਟੀਅਰਿੰਗ ਤੇ ਰਿਵਰਸ ਪੀਟੀਓ ਹਨਾ ਬਾਈ, ਫੁੱਲ ਟੌਪ ਮਾਡਲ ਆ ਗਿਆ।
ਹਾਂ, ਫੁੱਲ ਟੌਪ ਹੈ ਜੀ।
ਤੇ ਡੰਡਾ ਫੱਟੀ ਇਸ ਟਰੈਕਟਰ ਦਾ ਬਾਈ ਮਿਲ ਜੂਗਾ ਨਾਲ। ਜਿੰਨਾ ਵੀ ਟਰੈਕਟਰ ਹੈਗਾ ਬੈਕ ਸਾਈਡ ਤੋਂ ਸਾਰਾ ਸਾਫ਼ ਪਿਆ ਹੋਇਆ।
ਤੇ ਹਰਿਆਣਾ ਨੰਬਰ ਆ ਗਿਆ।
ਹਾਂ, ਇਹ ਸਰਸਾ ਨੰਬਰ ਹੈ ਜੀ, ਐਚ ਆਰ ਚੌਵੀ।
ਠੀਕ ਹੈ ਜੀ, ਹਾਂ, ਸਰਸੇ ਦਾ ਨੰਬਰ ਆ ਗਿਆ ਬਾਈ।
ਹਾਂਜੀ।
ਤੇ ਜੇ ਹੁਣ ਬਾਈ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਹੈਪੀ ਬਾਈ ਕਿੰਨੀ?
ਡਿਮਾਂਡ ਬਾਈ ਪੰਜ ਲੱਖ ਪੰਤਾਲੀ ਹਜ਼ਾਰ ਹੈ ਜੀ।
ਪੰਜ ਪੰਤਾਲੀ।
ਹਾਂਜੀ।
ਠੀਕ ਆ, ਤੇ ਲੈਣ ਦੇਣ ਫਿਰ ਕਿੰਨੇ ਚ ਕਰ ਲਓਗੇ?
ਆਪਾਂ ਇਹ ਪੰਜ ਲੱਖ ਤੇ ਦਸ ਹਜ਼ਾਰ ਦਾ ਦੇ ਦਾਂਗੇ।
ਪੰਜ ਦਸ ਦਾ?
ਹਾਂਜੀ।
ਪੰਜ ਦਸ ਦਾ ਬਾਈ ਇਹ ਟਰੈਕਟਰ ਆ। ਤੁਸੀਂ ਯਾਰ ਪੰਜ ਦਾ ਹੀ ਮੰਨ ਕੇ ਚੱਲਿਓ, ਪੰਜ ਦੇ ਵਿੱਚ ਬਾਈ ਵਰਗੇ ਦੇ ਦੇਣਗੇ, ਪਰ ਇਹ ਤੋਂ ਘਟਣਾ ਨਹੀਂ ਰੇਟ ਹਨਾ, ਇਹ ਤੋਂ ਘਟਣਾ ਨਹੀਂ ਹੈਗਾ, ਕਿਉਂਕਿ ਦਸ ਹਜ਼ਾਰ ਰੁਪਇਆ ਮੈਂ ਹੀ ਮੌਕੇ ਦੇ ਉੱਪਰ ਡਾਤਾ।
ਹੂੰ ਹਾਂ, ਇਹ ਤੋਂ ਨਹੀਂ ਘੱਟ ਹੋਣੀ। ਹੂੰ
ਤੇ ਹੁਣ ਬਾਈ ਆਪਾਂ ਕਿਹੜਾ ਦਿਖਾਉਣ ਲੱਗੇ ਆ?
ਹੁਣ ਆਪਣੇ ਆਹ ਸੱਠ ਪਚਵੰਜਾ ਬਾਈ।
ਸੱਠ ਪਚਵੰਜਾ ਬਾਈ, ਟੀ ਟਵੰਟੀ,
ਹਾਂ ਹਾਂਜੀ, ਇਹ ਸਤਾਰਾਂ ਦਾ ਜਮਾ ਲਾਸਟ ਆ, ਬਾਰ੍ਹਵੇਂ ਮਹੀਨੇ ਦਾ, ਝੋਟੇ ਗੇਅਰ ਵਾਲਾ ਜੀ।
ਮਤਲਬ ਕਿ ਅਠਾਰਾਂ ਹੀ ਲਾ ਲਓ।
ਹਾਂਜੀ।
ਘੋੜਾ ਬੰਪਰ ਲੱਗਿਆ ਹੋਇਆ, ਪੰਜਾਬ ਨੰਬਰ ਆ।
ਘੋੜਾ ਬੰਪਰ ਆ, ਮੂਹਰਲੇ ਟਾਇਰ ਨੌ ਸੌ ਸੋਲਾਂ ਵਾਲੇ ਪਾਏ ਹੋਏ ਨੇ ਵੱਡੇ ਜੀ, ਤੇ ਮਗਰਲੇ ਦੇ ਨਾਲ ਦੇ ਹੀ ਨੇ ਜੀ, ਸੱਤਰ ਪੈਸੇ ਟਾਇਰ ਹੈਗੇ ਨਾਲ ਦੇ।
ਹਾਂ ਠੀਕ ਆ, ਠੀਕ ਹੈ ਜੀ,
ਟਰੈਕਟਰ ਪੂਰਾ ਨਵਾਂ ਨੋਕਾ, ਫਸਟ ਪਾਰਟੀ ਦਾ ਵੀ ਜੀ।
ਪਹਿਲੀ ਪਾਰਟੀ ਦਾ ਆ ਗਿਆ ਬਾਈ।
ਹਾਂ, ਲੁਧਿਆਣਾ ਨੰਬਰ ਹੈ ਜੀ।
ਆ ਬਾਈ ਸ਼ੋ ਸ਼ੂ ਨਾ ਚੰਗੀ ਤਰ੍ਹਾਂ ਚੈੱਕ ਕਰ ਲਓ, ਅਖਰੋਟ ਵਾਂਗੂ ਨਾ ਟਰੈਕਟਰ ਬਿਲਕੁਲ ਸੁੱਕਾ ਪਿਆ ਹੋਇਆ। ਆ ਦੇਖੋ, ਹਜੇ ਤਾਂ ਇਹ ਟਰੈਕਟਰ ਦੇ ਉੱਪਰ ਕੱਪੜਾ ਨਹੀਂ ਮਾਰਿਆ, ਪਰ ਫਿਰ ਵੀ ਟਰੈਕਟਰ ਐ ਜਮਾ ਨਵੀਂ ਚੀਜ਼ ਤਾਂ ਨਵੀਂ ਹੁੰਦੀ ਆ ਯਾਰ ਹੈਪੀ, ਕਿਉਂ ਬਾਈ?
ਹੂੰ ਹੂੰ ਮਗਰਾੜ ਮੂਡ ਬਾਹਲੇ ਨਵੇਂ ਨੇ ਜੀ।
ਹਾਂ ਠੀਕ ਆ, ਸਮਾਈ ਦੇ ਵਿੱਚ ਰੱਖਿਆ ਹੋਇਆ ਟਰੈਕਟਰ ਆ, ਮੀਟਰ ਮੂਟਰ ਐ ਜਮਾ ਸਾਫ ਆ ਬਾਈ। ਕਨੋਪੀ ਵਗੈਰਾ ਬਾਈ ਵਰਗੇ ਦੇ ਉੱਪਰ ਲਾ ਕੇ ਦੇ,
ਦੇ ਦਾਂਗੇ, ਕੋਈ ਗੱਲ ਨਹੀਂ।
ਕਨੋਪੀ ਵਗੈਰਾ ਬਾਈ ਬਾਈ ਵਰਗੇ ਲਾ ਕੇ ਦੇਣਗੇ। ਘੋੜਾ ਬੰਪਰ ਆ ਗਿਆ, ਠੀਕ ਆ।
ਹੂੰ
ਇੰਜਨ ਗੇਅਰ ਦਾ ਟਰੈਕਟਰ ਬਾਈ ਕਹਿੰਦਾ ਓਕੇ ਆ, ਕਾਗਜ਼ਾਂ ਦਾ ਓਕੇ ਆ। ਇਧਰਲੀ ਸਾਈਡ ਤੋਂ ਇਹ ਟਰੈਕਟਰ ਦੀ ਗੱਲਬਾਤ ਕਰੀਏ ਬਾਈ ਕੰਡੀਸ਼ਨ ਦੀ, ਤਾਂ ਬਿਲਕੁਲ ਸਾਫ਼ ਪਿਆ ਹੋਇਆ।
ਆ ਮਗਰਾੜਾਂ ਵਾਲੀਆਂ ਚੇਪੀਆਂ ਚੁੱਪੀਆਂ ਨਾ ਏਜੰਸੀ ਵਾਲੀਆਂ ਨਾਲ ਦੀਆਂ ਫਿਰਦੀਆਂ ਨੇ ਜੀ।
ਹਾਂ ਉਵੇਂ ਆ ਬਾਈ, ਠੀਕ ਆ।
ਹੂੰ
ਤੇ ਟੌਪ ਮਾਡਲ ਵਾਲੇ ਇੰਡੀਕੇਟਰ ਆ ਗਏ। ਤੇ ਜੇ ਬਾਈ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਹੈਪੀ ਬਾਈ ਦੀ ਕਿੰਨੀ?
ਡਿਮਾਂਡ ਪੰਜ ਲੱਖ ਸੱਠ ਹਜ਼ਾਰ ਆ ਬਾਈ।
ਪੰਜ ਸੱਠ ਆ। ਤੇ ਲੈਣ ਦੇਣ ਬਾਈ ਕਿੰਨੇ ਚ?
ਹਾਂਜੀ। ਤੇ ਪੰਜ ਵੀਹ ਦਾ ਦੇ ਦਾਂਗੇ ਜੀ।
ਪੰਜ ਵੀਹ ਦਾ।
ਹਾਂਜੀ।
ਪੰਜ ਵੀਹ ਦੇ ਵਿੱਚ ਬਾਈ ਆਹ ਤੁਸੀਂ ਫਾਰਮ ਸੱਠ ਪਚਵੰਜਾ ਤੁਸੀਂ ਲੈ ਕੇ ਜਾ ਸਕਦੇ ਹੋ, ਜਿਹੜਾ ਨੰਬਰ ਆ ਸਕਰੀਨ ਦੇ ਉੱਤੇ ਆ। ਤੇ ਹੁਣ ਆਪਾਂ ਦਿਖਾਉਣ ਲੱਗੇ ਆ ਬਾਈ ਸਵਰਾਜ ਅੱਠ ਸੌ ਪਚਵੰਜਾ,
ਹਾਂ, ਇਹ ਦੋ ਹਜ਼ਾਰ ਉੱਨੀ ਮਾਡਲ ਆ ਬਾਈ।
ਉੱਨੀ ਮਾਡਲ ਆ ਗਿਆ।
ਹਾਂਜੀ।
ਤੇ ਚਾਰੋਂ ਟਾਇਰਾਂ ਦੀ ਗੱਲਬਾਤ ਕਰੀਏ ਬਾਈ,
ਟਾਇਰ ਟਰੈਕਟਰ ਦੇ ਇਹਦੇ ਨਾਲ ਦੇ ਹੈਗੇ ਨੇ ਜੀ ਪਚੱਤਰ ਪੈਸੇ।
ਪਚੱਤਰ ਪੈਸੇ ਹਨਾ।
ਹੂੰ ਇਹ ਅਠਾਰਾਂ ਸੌ ਪੰਜਾਬ ਮਾਨਸਾ ਫਸਟ ਪਾਰਟੀ ਦਾ ਜੀ।
ਤੇ ਬਾਈ ਇਹ ਹਰਿਆਣਾ ਕਿ ਪੰਜਾਬ ਨੰਬਰ ਆ?
ਇਹ ਅਠਾਰਾਂ ਸੌ ਦਸ ਘੰਟੇ ਚੱਲਿਆ ਜੀ।
ਅੱਛਾ, ਪੀ ਬੀ ਜ਼ੀਰੋ ਇਕੱਤੀ। ਕਿੰਨੇ?
ਅਠਾਰਾਂ ਸੌ ਦਸ।
ਅਠਾਰਾਂ ਸੌ ਦਸ।
ਹਾਂ, ਥ੍ਰੀ ਸਪੀਡ ਟਰੈਕਟਰ ਹੋਇਆ ਹੋਇਆ ਜੀ ਇਹ।
ਥ੍ਰੀ ਸਪੀਡ ਹੋਇਆ ਹੋਇਆ,
ਹਾਂ, ਟਰੈਕਟਰ ਬਹੁਤ ਚੰਗਾ। ਟਰੈਕਟਰ ਦੀ ਇਕੱਲੀ ਸੈਲਫ ਹੀ ਖੁੱਲੀ ਹੈ, ਹੋਰ ਚਾਬੀ ਵੀ ਨਹੀਂ ਲੱਗੀ ਕਿਤੇ।
ਕਿਤੇ ਚਾਬੀ ਨਹੀਂ ਲੱਗੀ। ਤੇ ਕਲਮ ਵਗੈਰਾ ਤਾਂ ਨਹੀਂ ਬਾਈ ਕਿਤੇ ਲੱਗੀ ਹੋਈ?
ਨਹੀਂ ਜੀ, ਨਹੀਂ ਨਹੀਂ ਨਹੀਂ, ਫੁੱਲ ਗਾਰੰਟੀ ਹੈ ਜੀ ਇਹਨਾਂ ਦਾ ਨਾ।
ਠੀਕ, ਫੁੱਲ ਗਾਰੰਟੀ ਆ ਬਾਈ।
ਇਹ ਲੈ ਕਰ ਜਾਂਦਾ ਪਰ ਹੋਇਆ ਨਹੀਂ ਹੈਗਾ ਕਿਤੋਂ ਵੀ।
ਠੀਕ ਆ ਬਾਈ, ਚਲੋ ਉਹ ਕੋਈ ਗੱਲ ਨਹੀਂ, ਲਈ ਜਾਂਦੀ ਕੋਈ ਹੋ ਨਹੀਂ।
ਹੂੰ
ਤੇ ਟਰੈਕਟਰ ਜਿੰਨਾ ਵੀ ਹੈਗਾ ਬਾਈ ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਆ।
ਹੂੰ
ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਜਿਹੜਾ ਟਰੈਕਟਰ ਦਿਖਾ ਦਿੰਨੇ ਆ। ਤੇ ਪਾਵਰ ਸਟੀਅਰਿੰਗ ਆ ਗਿਆ ਆ। ਟਰੈਕਟਰ ਦੀਆਂ ਸੀਲਾਂ ਸੂਲਾਂ ਹਜੇ ਤਾਂ ਹੀ ਉਵੇਂ ਆ, ਇੱਥੋਂ ਚੈੱਕ ਕਰ ਲਓ, ਆਹ ਜਗ੍ਹਾ ਤੋਂ ਚੈੱਕ ਕਰ ਲਓ, ਇੱਥੋਂ ਕਰ ਲਓ, ਸਾਰਾ ਜਿਹੜਾ ਟਰੈਕਟਰ ਬਿਲਕੁਲ ਪੱਟੀ ਨਹੀਂ ਹੋਈ ਹਨਾ।
ਆ ਨਾ ਆ ਰੇਸ ਵਾਲੀ ਸੀਲ ਸੂਲ ਇਹਦੀ ਵੀ ਨਹੀਂ ਪੱਟੀ ਹੋਈ ਹੈ ਤਾਂ ਹੀ ਨਾ।
ਨਹੀਂ ਜ਼ਿਆਦਾਤਰ ਬਾਈ ਆਹ ਉੱਤੇ ਧਰੀਆਂ ਪੰਗਾਂ ਹੁੰਦੀਆਂ ਆ, ਉਵੇਂ ਆ।
ਹਾਂ, ਨਾਲ ਬਾਈ ਸੌ ਚੱਕਰ ਦੀ ਚੱਲਦਾ ਸੀ।
ਹਾਂ, ਤੇ ਬਾਈ ਜਿਹੜੀ ਸ਼ੋਅ ਆ ਤੁਹਾਡੇ ਸਾਹਮਣੇ ਆ, ਮਲਾਈ ਵਰਗੀ ਸ਼ੋਅ ਪਈ ਹੋਈ ਆ। ਜਿੰਨਾ ਵੀ ਟਰੈਕਟਰ ਹੈਗਾ ਬਹੁਤ ਵਧੀਆ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਮਰਗਾੜ ਉੱਤੇ ਤੋਂ ਤੇ ਥੱਲੇ ਤੋਂ ਚੰਗੀ ਤਰ੍ਹਾਂ ਚੈੱਕ ਕਰਕੇ ਤੁਸੀਂ ਬਾਈ ਲੈ ਕੇ ਜਾ ਸਕਦੇ ਹੋ। ਪੈਸੇ ਲਾਉਣੇ ਆ, ਜਮਾ ਐ ਜਮਾ ਚੀਜ਼ ਨੂੰ ਟਣਕਾ ਕੇ ਲੈ ਕੇ ਜਾਇਓ ਬਾਈ। ਜੇ ਬਾਈ ਹੁਣ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ
ਹਾਂਜੀ ਹਾਂ, ਡਿਮਾਂਡ ਪੰਜ ਲੱਖ ਸੱਤਰ ਹਜ਼ਾਰ ਆ ਵੀਰੇ।
ਪੰਜ ਸੱਤਰ, ਤੇ ਬਾਈ ਲੈਣ ਦੇਣ ਫਿਰ ਕਿੰਨੇ ਚ?
ਹਾਂਜੀ, ਲੈਣ ਦੇਣ ਆਪਾਂ ਇਹਦਾ ਪੰਜ ਲੱਖ ਪੰਤਾਲੀ ਹਜ਼ਾਰ ਦਾ ਦੇ ਦਾਂਗੇ।
ਪੰਜ ਪੰਤਾਲੀ ਦਾ,
ਹਾਂਜੀ, ਬਾਕੀ ਮਾਨਤਾਨ ਕਰਦੇ ਆ ਮਾੜਾ ਮੋਟਾ, ਬਾਹਲਾ ਲੰਮਾ ਚੌੜਾ ਫਰਕ ਹੈ ਨਹੀਂ।
ਬਾਹਲਾ ਲੰਮਾ ਚੌੜਾ ਨਹੀਂ ਹੈਗਾ। ਠੀਕ ਆ ਬਾਈ, ਪਹਿਲਾਂ ਤਾਂ ਮੈਂ ਕਰਨ ਲੱਗਿਆ ਸੀ, ਚਲੋ ਕੋਈ ਗੱਲ ਨਹੀਂ।
ਹੂੰ ਨਹੀਂ, ਇਹਦੇ 'ਚ ਹੈ ਨਹੀਂ, ਰੇਟ ਜਮਾ ਹੀ ਜਾਇਜ਼ ਆਇਆ।
ਹਾਂ, ਇਹਦੇ ਚ ਹੈ ਨਹੀਂ ਬਾਈ ਇੰਨਾ ਮਾਰਜਨ ਬਾਈ ਕਹਿੰਦਾ, ਤੇ ਕੋਈ ਗੱਲ ਨਹੀਂ, ਬਾਕੀ ਮੌਕੇ ਦੇ ਉੱਪਰ ਪੰਜ ਚਾਰ ਹਜ਼ਾਰ ਰੁਪਏ ਦਾ ਹਲਕਾ ਫੁਲਕਾ ਮਾਨਤਾਨ ਬਾਈ ਵਰਗੇ ਪੱਕਾ ਕਰਨਗੇ।
ਹੂੰ
ਹੁਣ ਆਪਾਂ ਬਾਈ ਦਿਖਾਉਣ ਲੱਗੇ ਆ ਫਾਰਮ ਸੱਠ।
ਹਾਂ, ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਵੀਰੇ, ਗਿਆਰਾਂ ਦਾ ਜਮਾ ਲਾਸਟ ਆ, ਬਾਰ੍ਹਵੇਂ ਮਹੀਨੇ ਦਾ ਜੀ।
ਠੀਕ ਆ ਬਾਈ, ਠੀਕ ਆ ਬਾਈ,
ਇਹ ਨੰਬਰ ਹਰਿਆਣਾ ਜੀ, ਐਨ ਓ ਸੀ ਵਗੈਰਾ ਲੈ ਕੇ ਦੇ ਦਾਂਗੇ। ਟਾਇਰ ਨੱਬੇ ਪੈਸੇ ਨੇ ਜੀ।
ਚਾਰੋਂ ਟਾਇਰ ਨੱਬੇ ਪੈਸੇ ਆ ਹਨਾ।
ਹਾਂ, ਹੈ ਟੌਪ ਮਾਡਲ ਆ ਜੀ।
ਤੇ ਠੀਕ ਆ ਬਾਈ, ਕਾਗਜ਼ ਪੱਤਰਾਂ ਦਾ ਓਕੇ ਆ ਬਾਈ।
ਓਕੇ ਓਕੇ, ਕੈਸ਼ ਦਾ ਟਰੈਕਟਰ ਆ ਬਾਈ, ਸਾਰਾ ਜੈਨੂਅਨ ਆ ਜੀ।
ਰੰਗ ਰੋਗਨ ਦਾ ਬਾਈ ਟਰੈਕਟਰ ਨਾ ਤੁਹਾਡੇ ਸਾਹਮਣੇ ਆ, ਰੰਗ ਰੋਗਨ ਦਾ ਜਿੰਨਾ ਵੀ ਟਰੈਕਟਰ ਹੈਗਾ ਬਾਈ ਕਹਿੰਦਾ
ਬਹੁਤ ਚੰਗਾ ਪਿਆ, ਮਗਰਾੜ ਮੂਡ ਬਹੁਤ ਜ਼ਿਆਦਾ ਚੰਗੇ ਨੇ।
ਜੀ ਬਾਈ। ਲੈ ਬਈ ਮਰਗਾੜ ਪਹਿਲਾਂ ਤਾਂ ਚੰਗੀ ਤਰ੍ਹਾਂ ਕਰੋ ਚੈੱਕ, ਉੱਤੇ ਤੋਂ ਤੇ ਥੱਲੇ ਤੋਂ।
ਹੂੰ
ਠੀਕ ਆ, ਪੈੜਦਾਨ ਵਗੈਰਾ ਜੈਨੂਅਨ ਕੰਡੀਸ਼ਨ ਦੇ ਵਿੱਚ ਆ। ਜਿਹੜਾ ਟਰੈਕਟਰ ਆ ਬਾਈ ਸਾਰਾ ਸੁੱਕਾ ਪਿਆ ਹੋਇਆ, ਕਿਤੇ ਵੀ ਕੋਈ ਲੀਕੇਜ ਵਗੈਰਾ ਨਹੀਂ ਹੈਗੀ।
ਹੂੰ
ਠੀਕ ਆ, ਤੇ ਕਲਮ ਕੱਪਾ ਕਿਤੇ ਲੱਗਿਆ ਨਹੀਂ ਹੋਇਆ, ਛਤਰੀ ਵਗੈਰਾ ਸਾਫ਼ ਕੰਡੀਸ਼ਨ ਦੇ ਵਿੱਚ ਆ।
ਲੈ ਗੱਲ ਕਰੀਏ।
ਤੇ ਜਿੰਨਾ ਵੀ ਟਰੈਕਟਰ ਹੈਗਾ ਬਾਈ ਬਿਲਕੁਲ ਓਰੀਜਨਲ ਆ।
ਹਾਂ,
ਤੇ ਹੈਪੀ ਬਾਈ ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਤਿੰਨ ਸੱਤਰ, ਲੈਣ ਦੇਣ ਫਿਰ ਕਿੰਨੇ ਚ?
ਡਿਮਾਂਡ ਤਿੰਨ ਲੱਖ ਸੱਤਰ ਹਜ਼ਾਰ ਆ ਬਾਈ। ਹਾਂਜੀ, ਲੈਣ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਜੀ।
ਤਿੰਨ ਚਾਲੀ ਚ।
ਹਾਂਜੀ, ਜਮਾਂ ਜੈਨੂਅਨ ਜਿਹਾ ਰੇਟ ਹੈ, ਟਰੈਕਟਰ ਬੜਾ ਚੰਗਾ ਜੀ।
ਇਹ ਵੀ ਤਿੰਨ ਚਾਲੀ ਦੇ ਵਿੱਚ ਤੁਸੀਂ ਹਾਂ ਆਹ ਬਿਲਕੁਲ ਬਰੀਕੀ ਨਾਲ ਨਾ ਚੰਗੀ ਤਰ੍ਹਾਂ ਕੈਮਰਾ ਮਾਰ ਕੇ ਤੁਹਾਨੂੰ ਦਿਖਾਤਾ। ਜਿੰਨਾ ਵੀ ਟਰੈਕਟਰ ਹੈਗਾ ਸਾਰਾ ਓਰੀਜਨਲ ਆ ਬਾਈ, ਰਿਮ ਰੂਮ ਐਨ ਜਮਾ ਨਾ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਏ ਹੋਏ ਆ।
ਬੰਪਰ ਵੀ ਨਹੀਂ ਪੇਂਟ ਕਰਵਾਇਆ ਆਪਾਂ ਤਾਂ, ਇਹ ਵੀ ਏਜੰਸੀ ਵਾਲਾ ਨਾਲ ਦਾ ਹੀ।
ਠੀਕ ਆ,
ਬੰਪਰ ਵੀ ਏਜੰਸੀ ਵਾਲਾ ਪੇਂਟ ਹੀ ਹੈ, ਇਹ ਵੀ ਨਹੀਂ ਪੇਂਟ ਹੋਇਆ।
ਠੀਕ ਆ ਬਾਈ।
ਹਾਂ
ਲੈ ਵੀ ਟਰੈਕਟਰ ਦਾ ਸਾਰਿਆਂ ਨੂੰ ਪਲੱਸ ਪੁਆਇੰਟ ਇਹ ਆ ਵੀ ਕਿਤੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ। ਬਾਕੀ ਮੌਕੇ ਦੇ ਉੱਪਰ ਜਿਹੜੇ ਬਾਈ ਵਰਗੇ ਜਿਹੜਾ ਸਾਰੇ ਟਰੈਕਟਰਾਂ ਦੇ ਉੱਪਰ ਮਾਨ ਤਾਨ ਕਰਨਗੇ। ਹੁਣ ਬਾਈ ਆਪਾਂ ਦਿਖਾਉਣ ਲੱਗੇ ਅੱਠ ਸੌ ਪਚਵੰਜਾ
ਹਾਂ, ਇਹ ਦੋ ਹਜ਼ਾਰ ਤੇਰਾਂ ਦਾ ਲਾਸਟ ਆ ਬਾਈ, ਜਮਾਂ ਕਾਪੀ ਚੌਦਾਂ ਦੀ ਆ।
ਚੌਦਾਂ ਫਸਟ।
ਹਾਂ, ਟਰੈਕਟਰ ਇਹ ਵੀ ਪਿਓਰ ਡੀਟੀ ਮਾਡਲ ਆ ਜੀ, ਛੇ ਨਟ ਵਾਲੀ ਹੱਬ ਵਾਲਾ, ਡਿਸਟ੍ਰੀਬਿਊਟਰ ਵਾਲਾ ਜੀ।
ਠੀਕ ਆ ਬਾਈ, ਠੀਕ ਆ ਬਾਈ
ਟਾਇਰ ਟੂ ਟਰੈਕਟਰ ਦੇ ਨੱਬੇ ਪੈਸੇ ਨੇ ਜੀ, ਮਗਰਲੇ ਬੀਕੇਟੀ ਦੇ ਆ, ਮੂਹਰਲੇ ਅਲਾਇੰਸ ਕੰਪਨੀ ਦੇ ਆ ਜੀ।
ਜੀ ਬਾਈ। ਤੇ ਬਾਈ ਬੈਕ ਸਾਈਡ ਤੋਂ ਇਹ ਟਰੈਕਟਰ ਦੀ ਕੰਡੀਸ਼ਨ ਦੀ ਗੱਲਬਾਤ ਕਰੀਏ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਹੋਇਆ ਹਨਾ।
ਬਹੁਤ ਸਾਫ ਸੁਥਰਾ ਟਰੈਕਟਰ ਆ ਜੀ। ਹੂੰ
ਇਹਦਾ ਬਾਈ ਸਾਰੀ ਅਸੈਸਰੀ ਮਿਲ ਜੂਗੀ ਨਾਲ?
ਇਹ ਛਤਰੀ ਨਹੀਂ ਹੈਗੀ ਬਾਈ, ਬਾਕੀ ਡੰਡਾ ਫੱਟੀ ਸਭ ਕੁਝ ਹੈਗਾ ਨਾਲ।
ਠੀਕ ਆ, ਡੰਡਾ ਫੱਟੀ ਇਹਦਾ ਮਿਲ ਜੂਗਾ, ਛਤਰੀ ਹੈ ਨਹੀਂ ਬਾਈ।
ਹਾਂ,
ਤੇ ਹੁਣ ਇਧਰਲੀ ਸਾਈਡ ਤੋਂ ਇਹ ਟਰੈਕਟਰ ਦੀ ਕੰਡੀਸ਼ਨ ਦੀ ਗੱਲਬਾਤ ਕਰੀਏ, ਬਿਲਕੁਲ ਸਾਫ਼ ਪਿਆ ਹੋਇਆ ਟਰੈਕਟਰ ਆ ਬਾਈ।
ਲੈਫਟ ਰੋਡ ਪੰਪ ਨਾਲ ਦੀ ਨਹੀਂ ਸਾਰਾ ਕੁਝ।
ਠੀਕ ਆ ਬਾਈ। ਲਓ ਬਾਈ ਮਰਗਾੜ ਵਗੈਰਾ ਕਰ ਲਓ ਚੰਗੀ ਤਰ੍ਹਾਂ ਚੈੱਕ ਕਰ, ਬਿਲਕੁਲ ਕਿਤੇ ਬਈ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ, ਸਾਰਾ ਜੈਨੂਅਨ ਆ।
ਨਹੀਂ ਨਹੀਂ, ਜਿਹਨੂੰ ਹੋਣਾ ਜੀ। ਆ ਬੰਪਰ ਵਗੈਰਾ ਦਾ ਕਰਵਾਇਆ ਬਾਈ, ਇਹ ਤਾਂ ਆਮ ਹੋ ਜਾਂਦਾ।
ਕੱਲਾ ਬੰਪਰ, ਬੰਪਰ ਦਾ ਕੋਈ ਗੱਲ ਨਹੀਂ, ਬੰਪਰ ਦਾ ਬਾਈ ਇਹ ਚੀਜ਼।
ਹਾਂ ਹਾਂ, ਬਾਕੀ ਚੰਗਾ ਟਰੈਕਟਰ ਆ, ਬੰਦਾ ਬਾਹ ਕੇ ਚੈੱਕ ਕਰਕੇ ਲੈ ਕੇ ਜਾਵੇ।
ਠੀਕ ਆ ਬਾਈ। ਤੇ ਹੈਪੀ ਬਾਈ ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਕਿੰਨੀ?
ਡਿਮਾਂਡ ਇਹਦੀ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਚਾਰ ਪੈਂਹਠ।
ਹਾਂਜੀ।
ਤੇ ਬਾਈ ਲੈਣ ਦੇਣ ਫਿਰ?
ਲੈਣ ਦੇਣ ਆਪਾਂ ਇਹ ਦੇਵਾਂਗੇ ਟਰੈਕਟਰ ਚਾਰ ਲੱਖ ਪੈਂਤੀ ਹਜ਼ਾਰ ਦਾ ਜੀ, ਜੈਸ ਜਾਂ ਨੋ ਵਾਲਾ ਰੇਟ ਆ ਜੀ ਇਹਦਾ।
ਚਾਰ ਚਾਰ ਪੈਂਤੀ ਦਾ ਜੈਸ ਨੋ ਵਾਲਾ ਰੇਟ ਆ ਹਨਾ।
ਹਾਂਜੀ ਹਾਂਜੀ ਹਾਂ।
ਠੀਕ ਆ ਬਾਈ। ਲੈ ਵੀ ਜਿੰਨੇ ਵੀ ਟਰੈਕਟਰ ਹੈਗੇ ਸੀਗੇ ਆਪਾਂ ਬਰੀਕੀ ਨਾਲ ਵੀਡੀਓ ਬਣਾਤੀ ਆ। ਜਿੰਨੇ ਵੀ ਟਰੈਕਟਰ ਆਪਾਂ ਬਾਈ ਵੀਡੀਓ ਦੇ ਵਿੱਚ ਦਿਖਾਏ ਆ, ਸਾਰਿਆਂ ਦੇ ਉੱਪਰ ਬਾਈ ਵਰਗੇ ਹਲਕਾ ਫੁਲਕਾ ਮਾਨਤਾਨ ਕਰਨਗੇ। ਠੀਕ ਆ। ਜਿਹੜਾ ਨੰਬਰ ਆ ਬਾਈ ਹੈਪੀ, ਪਹਿਲਾਂ ਦਾ ਨੰਬਰ ਬੋਲ ਦਿਓ ਜੀ।
ਨੰਬਰ ਚੁਰਾਨਵੇਂ ਇੱਕ ਸੌ ਇਕਹੱਤਰ ਚੌਂਹਠ ਸੱਤ ਸੌ ਸੱਤ ਬਾਈ।
ਠੀਕ ਆ ਬਾਈ, ਠੀਕ ਆ ਬਾਈ। ਪੰਜਾਬ ਤੇ ਹਰਿਆਣਾ ਨੰਬਰ ਸੀਗੇ, ਠੀਕ ਆ।
ਹਾਂਜੀ
ਉੱਚਾ ਤੇ ਨੀਵਾਂ ਮਾਡਲ ਸੀਗੇ। ਬਾਈ ਵਰਗੇ ਜਿਹੜੇ ਰੇਟ ਆ ਬਿਲਕੁਲ ਆਪਾਂ ਜੈਨੂਅਨ ਕਰਾਏ ਹੋਏ ਸੀਗੇ।
ਹਾਂਜੀ।
ਜਿਹੜੇ ਵੀ ਵੀਰ ਨੇ ਬਾਈ ਟਰੈਕਟਰ ਲੈਣਾ ਹੋਇਆ, ਜਿਹੜਾ ਨੰਬਰ ਆ ਸਕਰੀਨ ਦੇ ਉੱਤੇ ਆ, ਤੁਸੀਂ ਬਾਈ ਵਰਗਾ ਨਾਲ ਡਾਇਰੈਕਟ ਸੰਪਰਕ ਕਰਕੇ ਇਹ ਟਰੈਕਟਰ ਤੁਸੀਂ ਲੈ ਕੇ ਜਾ ਸਕਦੇ ਹੋ। ਜਿਹੜਾ ਰੇਟ ਆ ਬਾਈ, ਰੇਟ ਤੁਸੀਂ ਡਿਸਕਸ ਕਰ ਲਿਓ ਫੋਨ ਦੇ ਉੱਪਰ।
ਰੇਟ ਤਾਂ ਚਲੋ ਹੈ ਟਰੈਕਟਰ ਦਾ ਟਰੈਕਟਰ ਹੈ ਜੀ, ਕਾਪੀ ਕਾਗਜ਼ਾਂ ਦੀ ਆਪਣੀ ਉਦੋਂ ਵੱਧ ਕੇ ਫੁੱਲ ਗਾਰੰਟੀ ਹੈ, ਕਿਸੇ ਕਿਸਮ ਦੀ ਦਿੱਕਤ ਆਪਾਂ ਦੇਣਦਾਰ ਹੈ, ਸਾਰੀ ਉਮਰ ਦੀ ਦੇਣਦਾਰ ਹੈ।
ਸਾਰੀਆਂ ਚੀਜ਼ਾਂ ਦੀ ਗਾਰੰਟੀ ਆ ਬਾਈ। ਠੀਕ ਆ ਬਾਈ, ਸਾਰੀਆਂ ਚੀਜ਼ਾਂ ਦੀ ਬਾਈ ਵਰਗੇ ਗਾਰੰਟੀ ਲੈਣਗੇ, ਠੀਕ ਆ।